ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੀ ਤੁਸੀਂ ਜਾਣਦੇ ਹੋ ਬਾਬਾ ਵਡਭਾਗ ਸਿੰਘ ਜੀ ਵੱਲੋਂ ਲੱਕੜ ਦੇ ਥੰਮ੍ਹ ਨੂੰ ਅੱਗ ਲਗਾਉਣ ਵਾਲੇ ਨਾਸਰ ਅਲੀ ਨੂੰ ਕਿਵੇਂ ਮਾਰਿਆ ਗਿਆ ਅਤੇ ਬਾਬਾ ਜੀ ਦਾ ਗੁਰੂ ਅਰਜਨ ਦੇਵ ਜੀ ਅਤੇ ਗੁਰੂ ਰਾਮਦਾਸ ਜੀ ਨਾਲ ਕੀ ਰਿਸ਼ਤਾ ਹੈ ਅਤੇ ਬਾਬਾ ਜੀ ਕਿਵੇਂ ਵਡਭਾਗ ਰਾਏ ਤੋਂ ਵਡਭਾਗ ਸਿੰਘ ਬਣੇ? ਇਹਨਾਂ ਸਭ ਸਵਾਲਾਂ ਦੇ ਜਵਾਬ ਅਸੀਂ ਤੁਹਾਨੂੰ ਆਪਣੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਤੁਸੀਂ ਕਿਰਪਾ ਕਰਕੇ ਵੀਡੀਓ ਨੂੰ ਐਂਡ ਤੱਕ ਸਾਡੇ ਨਾਲ ਬਣੇ ਰਹੋ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਬਾਬਾ ਜੀ ਦੇ ਨਿੱਜੀ ਜੀਵਨ ਦੇ ਬਾਰੇ। ਸੋਢੀ ਬਾਬਾ ਵਡਭਾਗ ਸਿੰਘ ਦਾ ਜਨਮ 2 ਸਤੰਬਰ 1710 ਵਿੱਚ ਮਾਤਾ ਰਾਜ ਕੌਰ ਅਤੇ ਪਿਤਾ ਰਾਮ ਸਿੰਘ ਜੀ ਦੇ ਘਰ ਹੁੰਦਾ ਹੈ। ਆਪ ਜੀ ਦੀਆਂ ਦੋ ਭੈਣਾਂ ਤੇ ਚਾਰ ਭਰਾ ਸਨ। ਜੇਕਰ ਗੱਲ ਕਰੀਏ ਆਪ ਜੀ ਦੇ ਵਿਆਹ ਦੀ, ਤਾਂ ਆਪ ਜੀ ਦਾ ਵਿਆਹ ਬੀਬੀ ਰਾਧਾ ਜੀ ਨਾਲ ਹੁੰਦਾ ਹੈ, ਪਰ ਬੀਬੀ ਰਾਧਾ ਜੀ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਪਰਿਵਾਰ ਦੁਬਾਰਾ ਆਪ ਜੀ ਦਾ ਦੂਜਾ ਵਿਆਹ ਕਰਵਾ ਦਿੰਦਾ ਹੈ। ਜੇਕਰ ਗੱਲ ਕਰੀਏ ਬਾਬਾ ਜੀ ਦੇ ਪਰਿਵਾਰਕ ਪਿਛੋਕੜ ਦੀ, ਤਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਧੀਰਮੱਲ ਦੇ ਪੋਤਰੇ ਦੇ ਪੜਪੋਤੇ ਲੱਗਦੇ ਸਨ। ਭਾਵ ਬਾਬਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੱਤਵੀਂ ਪੀੜ੍ਹੀ ਅਤੇ ਗੁਰੂ ਰਾਮਦਾਸ ਜੀ ਦੀ ਨੌਵੀਂ ਪੀੜ੍ਹੀ ਵਿੱਚੋਂ ਸਨ। ਤੁਸੀਂ ਸੋਚਦੇ ਹੋਵੋਗੇ, ਆਖਰਕਾਰ ਗੁਰੂ ਸਾਹਿਬਾਨਾਂ ਨਾਲ ਬਾਬਾ ਜੀ ਦਾ ਪਿਛੋਕੜ ਹੋਣ ਦੇ ਬਾਵਜੂਦ ਬਾਬਾ ਜੀ ਗੁਰੂ ਘਰ ਨਾਲੋਂ ਕਿਵੇਂ ਟੁੱਟ ਗਏ ਅਤੇ ਦੁਬਾਰਾ ਉਹਨਾਂ ਦੀ ਗੁਰੂ ਘਰ ਵਾਪਸੀ ਕਿਵੇਂ ਹੋਈ? ਇਹ ਗੱਲ ਦਾ ਜਵਾਬ ਜਾਣਨ ਲਈ ਸਾਨੂੰ ਪਿੱਛੇ ਗੁਰੂ ਅਰਜਨ ਦੇਵ ਜੀ ਦੇ ਇਤਿਹਾਸ ਵਿੱਚ ਜਾਣਾ ਪਵੇਗਾ। ਉਸ ਸਮੇਂ ਜਲੰਧਰ ਦੇ ਨਗਰ ਕਰਤਾਰਪੁਰ ਵਿੱਚ ਇੱਕ ਗੁਰਦੁਆਰਾ ਸਾਹਿਬ ਜੀ ਦੀ ਉਸਾਰੀ ਕਰਵਾ ਰਹੇ ਸਨ। ਉਸ ਗੁਰਦੁਆਰਾ ਸਾਹਿਬ ਜੀ ਦੀ ਛੱਤ ਨੂੰ ਸਪੋਰਟ ਦੇਣ ਲਈ ਇੱਕ ਥੰਮ੍ਹ ਦੀ ਜ਼ਰੂਰਤ ਹੁੰਦੀ ਹੈ। ਫਿਰ ਸਿੱਖ ਥੰਮ੍ਹ ਬਣਾਉਣ ਲਈ ਇੱਕ ਟਾਹਲੀ ਨੂੰ ਵੱਢਣ ਲਈ ਜਾਂਦੇ ਨੇ ਤੇ ਉਹਨਾਂ ਨੂੰ ਟਾਹਲੀ ਵਿੱਚੋਂ ਇੱਕ ਰੂਹ ਦੀ ਆਵਾਜ਼ ਆਉਂਦੀ ਹੈ ਕਿ ਤੁਸੀਂ ਕੌਣ ਹੋ? ਤਾਂ ਸਿੱਖ ਕਹਿੰਦੇ ਹਨ, ਅਸੀਂ ਗੁਰੂ ਅਰਜਨ ਦੇਵ ਜੀ ਦੇ ਸਿੱਖ ਹਾਂ। ਫਿਰ ਟਾਹਲੀ ਵਿੱਚੋਂ ਆਵਾਜ਼ ਆਈ ਕਿ ਮੈਂ ਤਾਂ ਸੁਣਿਆ ਸਿੱਖ ਲੋਕਾਂ ਨੂੰ ਘਰ ਬਣਾ ਕੇ ਦਿੰਦੇ ਨੇ ਤੇ ਤੁਸੀਂ ਮੇਰਾ ਘਰ ਤੋੜਨ ਆਏ ਹੋ। ਫਿਰ ਸਿੱਖ ਵਾਪਸ ਜਾ ਕੇ ਗੁਰੂ ਜੀ ਨੂੰ ਸਾਰੀ ਗੱਲ ਦੱਸਦੇ ਹਨ। ਸਿੱਖਾਂ ਦੀ ਗੱਲ ਸੁਣਨ ਤੋਂ ਬਾਅਦ ਗੁਰੂ ਜੀ ਆਪ ਚੱਲ ਕੇ ਟਾਹਲੀ ਕੋਲ ਆਉਂਦੇ ਨੇ ਤੇ ਉਸ ਰੂਹ ਨੂੰ ਕਹਿੰਦੇ ਹਨ, ਅੱਜ ਤੋਂ ਬਾਅਦ ਤੇਰੀ ਮੁਕਤੀ ਹੋ ਜਾਵੇਗੀ ਅਤੇ ਤੇਰੀ ਟਾਹਲੀ ਦਾ ਅਸੀਂ ਗੁਰੂ ਘਰ ਵਿੱਚ ਥੰਮ੍ਹ ਲਾਵਾਂਗੇ ਅਤੇ ਉਸ ਗੁਰੂ ਘਰ ਦਾ ਨਾਮ ਵੀ ਥੰਮ੍ਹ ਸਾਹਿਬ ਰੱਖਾਂਗੇ। ਇਸ ਤਰ੍ਹਾਂ ਉਸ ਰੂਹ ਦੀ ਗਤੀ ਹੋ ਜਾਂਦੀ ਹੈ। ਸਿੱਖ ਉਸ ਟਾਹਲੀ ਨੂੰ ਵੱਢ ਕੇ ਗੁਰੂ ਘਰ ਲੈ ਕੇ ਆਉਂਦੇ ਨੇ ਤੇ ਫਿਰ ਅੱਗੇ ਜਾ ਕੇ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਬਾਬਾ ਵਡਭਾਗ ਸਿੰਘ ਜੀ ਦੇ ਨਾਲ ਜੁੜ ਜਾਂਦਾ ਹੈ, ਜੋ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਫਿਰ ਬਾਅਦ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਸਥਾਨ ਤੇ ਆਉਂਦੇ ਹਨ ਅਤੇ ਜੰਗ ਵਿੱਚ ਪੈਂਦੇ ਖਾਨ ਨੂੰ ਮਾਰਨ ਤੋਂ ਬਾਅਦ ਗੁਰੂ ਜੀ ਇੱਥੋਂ ਕੀਰਤਪੁਰ ਸਾਹਿਬ ਚਲੇ ਜਾਂਦੇ ਹਨ, ਪਰ ਉਹਨਾਂ ਦਾ ਪੁੱਤਰ ਧੀਰਮੱਲ ਆਪਣੇ ਪਰਿਵਾਰ ਸਮੇਤ ਇਸ ਗੁਰਦੁਆਰਾ ਸਾਹਿਬ ਵਿੱਚ ਰੁਕਦਾ ਹੈ। ਫਿਰ ਧੀਰਮੱਲ ਹੀ ਗੁਰਦੁਆਰਾ ਸਾਹਿਬ ਜੀ ਦੀ ਸਾਂਭ ਸੰਭਾਲ ਕਰਦਾ ਹੈ ਅਤੇ ਗੁਰੂ ਅਰਜਨ ਦੇਵ ਜੀ ਵੱਲੋਂ ਭਾਈ ਗੁਰਦਾਸ ਜੀ ਕੋਲੋਂ ਆਦਿ ਗ੍ਰੰਥ ਦਾ ਸਰੂਪ ਤਿਆਰ ਕਰਵਾਇਆ ਗਿਆ ਸੀ, ਉਹ ਵੀ ਇਸ ਗੁਰਦੁਆਰਾ ਸਾਹਿਬ ਵਿੱਚ ਰੱਖਿਆ ਹੋਇਆ ਹੈ। ਕਾਫੀ ਸਮਾਂ ਲੰਘਣ ਤੋਂ ਬਾਅਦ ਇਸ ਗੁਰਦੁਆਰਾ ਸਾਹਿਬ ਅਤੇ ਹੋਰ ਜਿੰਨੇ ਵੀ ਕਰਤਾਰਪੁਰ ਦੇ ਗੁਰਦੁਆਰੇ ਸਨ, ਸਭ ਦਾ ਪ੍ਰਬੰਧ ਬਾਬਾ ਵਡਭਾਗ ਜੀ ਕੋਲ ਆ ਜਾਂਦਾ ਹੈ। ਫਿਰ ਬਾਬਾ ਜੀ ਤੇ ਉਹਨਾਂ ਦਾ ਪਰਿਵਾਰ ਜਲੰਧਰ ਦੇ ਰਾਜੇ ਬਣ ਜਾਂਦੇ ਨੇ। ਉਸ ਸਮੇਂ ਬਾਬਾ ਜੀ ਦਾ ਗੁਰੂ ਘਰ ਨਾਲੋਂ ਬਹੁਤ ਫਾਸਲਾ ਪੈ ਜਾਂਦਾ ਹੈ। ਅਸੀਂ ਹੁਣ ਗੱਲ ਕਰਦੇ ਹਾਂ ਕਿ ਕਿਵੇਂ ਬਾਬਾ ਜੀ ਦਾ ਗੁਰੂ ਘਰ ਨਾਲੋਂ ਫਾਸਲਾ ਮਿਟਿਆ ਅਤੇ ਕਿਵੇਂ ਉਹਨਾਂ ਦਾ ਨਾਮ ਵਡਭਾਗ ਰਾਏ ਤੋਂ ਸਿੰਘ ਹੋਇਆ। ਫਿਰ ਇੱਕ ਦਿਨ ਜਲੰਧਰ ਦੇ ਸੂਬੇਦਾਰ ਨਾਸਰ ਅਲੀ ਤੇ ਬਾਬਾ ਜੀ ਦੀ ਕਿਸੇ ਗੱਲ ਤੋਂ ਵਿਗੜ ਜਾਂਦੀ ਹੈ ਅਤੇ ਆਪਸ ਵਿੱਚ ਜੰਗ ਹੁੰਦੀ ਹੈ ਅਤੇ ਇਸ ਜੰਗ ਵਿੱਚ ਨਾਸਰ ਅਲੀ ਬਹੁਤ ਵੱਡੀ ਗਿਣਤੀ ਵਿੱਚ ਸਿੱਖਾਂ ਨੂੰ ਸ਼ਹੀਦ ਕਰ ਦਿੰਦਾ ਹੈ। ਇਸ ਲੜਾਈ ਵਿੱਚ ਬਾਬਾ ਜੀ ਦੇ ਆਪਦੇ ਹੀ ਬਹੁਤ ਪਰਿਵਾਰਕ ਮੈਂਬਰ ਸ਼ਹੀਦ ਹੋ ਜਾਂਦੇ ਨੇ। ਉਸ ਤੋਂ ਬਾਅਦ ਬਾਬਾ ਜੀ ਆਦਿ ਗ੍ਰੰਥ ਦਾ ਸਰੂਪ ਲੈ ਕੇ ਇੱਥੋਂ ਸੁਰੱਖਿਅਤ ਨਿਕਲ ਜਾਂਦੇ ਨੇ ਅਤੇ ਨਾਸਰ ਅਲੀ ਗੁਰਦੁਆਰਾ ਥੰਮ੍ਹ ਸਾਹਿਬ ਵਿੱਚ ਲੱਗੇ ਥੰਮ੍ਹ ਨੂੰ ਅੱਗ ਲਗਾ ਕੇ ਸਾੜ ਦਿੰਦਾ ਹੈ ਅਤੇ ਗੁਰਦੁਆਰਾ ਸਾਹਿਬ ਦੇ ਅੰਦਰ ਗਊਆਂ ਦਾ ਮਾਸ ਸੁੱਟ ਕੇ ਬੇਅਦਬੀ ਕਰਦਾ ਹੈ ਤੇ ਫਿਰ ਬਾਬਾ ਵਡਭਾਗ ਰਾਏ ਜੀ ਬਚੇ ਹੋਏ ਸਿੱਖ ਪਰਿਵਾਰ ਨਾਲ ਹਿਮਾਚਲ ਚਲੇ ਜਾਂਦੇ ਨੇ। ਬਾਬਾ ਜੀ ਦੇ ਮਨ ਵਿੱਚ ਗੁਰਦੁਆਰਾ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਨਾਸਰ ਅਲੀ ਦੇ ਵਿਰੁੱਧ ਬਹੁਤ ਗੁੱਸਾ ਭਰਿਆ ਹੋਇਆ ਸੀ। ਫਿਰ ਉਹਨਾਂ ਨੇ ਆਪਣੇ ਸਿਰ ਤੇ ਬੰਨ੍ਹਿਆ ਹੋਇਆ ਦਮਾਲਾ ਉਤਾਰ ਕੇ ਛੋਟੀ ਜਿਹੀ ਦਸਤਾਰ ਬੰਨ੍ਹੀ ਅਤੇ ਪ੍ਰਣ ਕੀਤਾ ਕਿ ਜਦੋਂ ਤੱਕ ਮੈਂ ਨਾਸਰ ਅਲੀ ਨੂੰ ਸਾੜ ਨਹੀਂ ਦਿੰਦਾ, ਉਸ ਸਮੇਂ ਤੱਕ ਮੈਂ ਸਿਰ ਤੇ ਦਸਤਾਰ ਨਹੀਂ ਸਜਾਵਾਂਗਾ।
ਫਿਰ ਬਾਬਾ ਜੀ ਦੀ ਮੁਲਾਕਾਤ ਦਲ ਖਾਲਸਾ ਜੱਸਾ ਸਿੰਘ ਆਹਲੂਵਾਲੀਆ ਅਤੇ ਹੋਰ ਸਿੰਘਾਂ ਨਾਲ ਹੁੰਦੀ ਹੈ ਅਤੇ ਬਾਬਾ ਵਡਭਾਗ ਰਾਏ ਜੀ ਗੁਰਦੁਆਰਾ ਸਾਹਿਬ ਜੀ ਦੀ ਬੇਅਦਬੀ ਬਾਰੇ ਦੱਸਦੇ ਹਨ ਅਤੇ ਨਾਸਰ ਅਲੀ ਕੋਲੋਂ ਬਦਲਾ ਲੈਣ ਲਈ ਕਹਿੰਦੇ ਹਨ। ਫਿਰ ਜੱਸਾ ਸਿੰਘ ਆਹਲੂਵਾਲੀਆ ਜੀ ਬਦਲਾ ਲੈਣ ਲਈ ਸਹਿਮਤ ਹੋ ਜਾਂਦੇ ਹਨ। ਇਸ ਤੋਂ ਬਾਅਦ ਬਾਬਾ ਵਡਭਾਗ ਸਿੰਘ ਜੀ ਖੰਡੇ ਦੀ ਪੋਹਲ ਛਕ ਕੇ ਵਡਭਾਗ ਰਾਏ ਤੋਂ ਸਿੰਘ ਬਣ ਜਾਂਦੇ ਨੇ। ਫਿਰ ਸਿੰਘ ਕਰਤਾਰਪੁਰ ਉੱਤੇ ਹਮਲਾ ਕਰਨ ਦੀ ਤਿਆਰੀ ਸ਼ੁਰੂ ਕਰ ਦਿੰਦੇ ਨੇ ਕਿ ਉਸ ਸਮੇਂ ਨਾਸਰ ਅਲੀ ਦਾ ਇੱਕ ਦੁਸ਼ਮਣ ਅਦੀਨਾ ਬੈਗ ਆ ਕੇ ਸਿੱਖਾਂ ਨੂੰ ਮਿਲਦਾ ਹੈ। ਅਦੀਨਾ ਬੈਗ ਉਹ ਸੀ ਜਿਹੜਾ ਪਹਿਲਾਂ ਜਲੰਧਰ ਦਾ ਸੂਬੇਦਾਰ ਹੁੰਦਾ ਸੀ, ਜਿਸ ਨੂੰ ਨਾਸਰ ਅਲੀ ਨੇ ਉੱਥੋਂ ਭਜਾ ਦਿੱਤਾ ਸੀ। ਇਸ ਤੋਂ ਬਾਅਦ ਬਾਬਾ ਵਡਭਾਗ ਸਿੰਘ ਜੀ ਅਤੇ ਅਦੀਨਾ ਬੇਗ ਵਿੱਚ ਦੋਸਤੀ ਹੋ ਜਾਂਦੀ ਹੈ ਅਤੇ ਸੰਧੀ ਕੀਤੀ ਗਈ। ਸੰਧੀ ਇਹ ਹੁੰਦੀ ਹੈ ਕਿ ਜਦੋਂ ਕਰਤਾਰਪੁਰ ਨੂੰ ਜਿੱਤ ਲਿਆ ਜਾਵੇ ਤਾਂ ਉੱਥੇ ਦੀ ਸੂਬੇਦਾਰੀ ਅਨਿੰਦਾ ਬੇਗ ਕੋਲ ਰਹੇਗੀ ਅਤੇ ਗੁਰਦੁਆਰਿਆਂ ਦਾ ਸਾਰਾ ਪ੍ਰਬੰਧ ਬਾਬਾ ਵਡਭਾਗ ਸਿੰਘ ਕੋਲ ਰਹੇਗਾ। ਪਰ ਬਾਬਾ ਜੀ ਅਨਿੰਦਾ ਬੇਗ ਦੇ ਅੱਗੇ ਕੁਝ ਸ਼ਰਤਾਂ ਰੱਖਦੇ ਨੇ। ਜਿੰਨੇ ਵੀ ਤੁਰਕ ਮਲੇਛ ਹਨ, ਉਹਨਾਂ ਨੂੰ ਖਤਮ ਕੀਤਾ ਜਾਵੇਗਾ। ਦੂਜੀ ਸ਼ਰਤ, ਜਿਵੇਂ ਨਾਸਰ ਅਲੀ ਦੇ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਗਊਆਂ ਦਾ ਮਾਸ ਸੁੱਟਿਆ ਸੀ, ਮੈਂ ਵੀ ਉਸ ਦੇ ਘਰ ਸੂਰ ਦਾ ਮਾਸ ਸੁੱਟਾਂ ਅਤੇ ਨਾਸਰ ਅਲੀ ਨੂੰ ਸਾੜ ਕੇ ਮਾਰਾਂਗਾ। ਅਤੇ ਤੀਜੀ ਸ਼ਰਤ ਇਹਨਾਂ ਦੀ ਬੇਗਮਾਂ ਨੂੰ ਰੰਡੀਆਂ ਕਰਨਾ ਹੈ, ਭਾਵ ਵਿਧਵਾ ਕਰਨਾ ਹੈ। ਇਹ ਜਿਹੜੀ ਲੜਾਈ ਬਾਬਾ ਵਡਭਾਗ ਸਿੰਘ ਜੀ ਵੱਲੋਂ ਲੜੀ ਗਈ, ਇਸ ਦਾ ਜ਼ਿਕਰ ਸਾਨੂੰ ਪ੍ਰਸਿੱਧ ਗ੍ਰੰਥ ਸ੍ਰੀ ਗੁਰੂ ਪੰਥ ਪ੍ਰਕਾਸ਼, ਜੋ ਕਿ ਸ਼ਹੀਦ ਭਾਈ ਰਤਨ ਸਿੰਘ ਭੰਗੂ ਜੀ ਦੁਆਰਾ ਲਿਖਿਆ ਗਿਆ ਹੈ, ਉਸ ਵਿੱਚ ਦੇਖਣ ਨੂੰ ਮਿਲਦਾ ਹੈ। ਇਸ ਤੋਂ ਬਾਅਦ ਬਾਬਾ ਜੀ ਵੱਲੋਂ ਜਲੰਧਰ ਤੇ ਹਮਲਾ ਕੀਤਾ ਜਾਂਦਾ ਹੈ ਤੇ ਇੱਕ ਦਿਨ ਵਿੱਚ ਜਿੱਤ ਲਿਆ ਜਾਂਦਾ ਹੈ। ਫਿਰ ਬਾਬਾ ਜੀ ਨਾਸਰ ਅਲੀ ਦੇ ਘਰ ਵਿੱਚ ਸੂਰ ਦਾ ਮਾਸ ਸੁੱਟਦੇ ਹਨ, ਪਰ ਨਾਸਰ ਅਲੀ ਪਹਿਲਾਂ ਹੀ ਮਰ ਜਾਂਦਾ ਹੈ। ਪਰ ਬਾਬਾ ਜੀ ਆਪਣੇ ਕੀਤੇ ਹੋਏ ਪ੍ਰਣ ਮੁਤਾਬਕ ਨਾਸਰ ਅਲੀ ਦੀ ਕਬਰ ਪੁੱਟ ਕੇ ਉਸ ਨੂੰ ਬਾਹਰ ਕੱਢ ਕੇ ਉਸ ਦੇ ਮੂੰਹ ਵਿੱਚ ਸੂਰ ਦਾ ਮਾਸ ਪਾ ਕੇ ਅੱਗ ਲਾ ਕੇ ਸਾੜ ਦਿੰਦੇ ਹਨ ਅਤੇ ਰੰਡੀਆਂ ਹੋਈ ਬੇਗਮ ਨੂੰ ਅੰਮ੍ਰਿਤ ਛਕਾ ਦਿੰਦੇ ਹਨ। ਇਸ ਤੋਂ ਬਾਅਦ ਇੱਕ ਵਾਰ ਫਿਰ ਜਲੰਧਰ ਦੇ ਗੁਰਦੁਆਰਿਆਂ ਦਾ ਪ੍ਰਬੰਧ ਸਿੱਖਾਂ ਦੇ ਹੱਥ ਵਿੱਚ ਆ ਜਾਂਦਾ ਹੈ ਤੇ ਬਾਬਾ ਜੀ ਗੁਰਦੁਆਰਾ ਥੰਮ੍ਹ ਸਾਹਿਬ ਅਤੇ ਹੋਰ ਜੋ ਵੀ ਗੁਰਦੁਆਰੇ ਨੁਕਸਾਨੇ ਗਏ, ਉਹਨਾਂ ਦੀ ਮੁਰੰਮਤ ਕਰਵਾਉਂਦੇ ਹਨ। ਬਾਬਾ ਵਡਭਾਗ ਸਿੰਘ ਜੀ ਨੇ ਆਪਣੀ ਪੂਰੀ ਜ਼ਿੰਦਗੀ ਵਿੱਚ ਪੰਜ ਜੰਗਾਂ ਲੜੀਆਂ ਸਨ, ਜਿੱਥੋਂ ਉਹਨਾਂ ਦਾ ਸਿਪਾਹੀ ਵਾਲਾ ਰੂਪ ਦੇਖਣ ਨੂੰ ਮਿਲਦਾ ਹੈ। ਜਲੰਧਰ ਵਿੱਚ ਸਭ ਕੁਝ ਠੀਕ ਹੋਣ ਤੋਂ ਬਾਅਦ ਬਾਬਾ ਜੀ ਫਿਰ ਹਿਮਾਚਲ ਦੇ ਪਿਛੜੇ ਹੋਏ ਇਲਾਕਿਆਂ ਵਿੱਚ ਚਲੇ ਜਾਂਦੇ ਨੇ ਅਤੇ ਊਨੇ ਦੇ ਇੱਕ ਪਿੰਡ ਮੈੜੀ ਪੁੱਜ ਜਾਂਦੇ ਨੇ, ਜਿੱਥੋਂ ਦੇਖਦੇ ਨੇ ਕਿ ਇੱਕ ਖੱਡ ਵਿੱਚ ਪਹਾੜਾਂ ਤੋਂ ਝਰਨੇ ਵਾਂਗ ਪਾਣੀ ਡਿੱਗ ਰਿਹਾ ਹੁੰਦਾ ਹੈ, ਜੋ ਕਿ ਬਹੁਤ ਸਾਫ਼ ਅਤੇ ਮਿੱਠਾ ਹੁੰਦਾ ਹੈ। ਬਾਬਾ ਜੀ ਉੱਥੇ ਆਪਣੇ ਸਿੰਘਾਂ ਨਾਲ ਡੇਰਾ ਲਾਉਂਦੇ ਨੇ ਅਤੇ ਲੰਗਰ ਤਿਆਰ ਕੀਤਾ ਜਾਂਦਾ ਹੈ। ਬਾਬਾ ਜੀ ਦੇ ਕਹਿਣ ਤੇ ਇੱਕ ਸਿੰਘ ਵੱਲੋਂ ਆਵਾਜ਼ ਦਿੱਤੀ ਜਾਂਦੀ ਹੈ ਕਿ ਗੁਰੂ ਘਰ ਦਾ ਲੰਗਰ ਤਿਆਰ ਹੋ ਗਿਆ ਹੈ, ਜਿਸ ਨੇ ਛਕਣਾ ਹੋਵੇ ਛਕ ਸਕਦਾ ਹੈ। ਫਿਰ ਅਗਲੇ ਦਿਨ ਬਾਬਾ ਜੀ ਉਸੇ ਇਲਾਕੇ ਵਿੱਚ ਘੁੰਮਣ ਲਈ ਨਿਕਲਦੇ ਨੇ ਤਾਂ ਉਹਨਾਂ ਦੀ ਨਜ਼ਰ ਇੱਕ ਬੇਰੀ ਤੇ ਪੈਂਦੀ ਹੈ ਅਤੇ ਉਹ ਉਸ ਬੇਰੀ ਦੇ ਹੇਠ ਬੈਠ ਜਾਂਦੇ ਹਨ ਅਤੇ ਇੱਕ ਸਿੰਘ ਬੇਰੀ ਉੱਪਰ ਨਿਸ਼ਾਨ ਸਾਹਿਬ ਝੁਲਾ ਦਿੰਦਾ ਹੈ ਤਾਂ ਕਿ ਦੂਸਰੇ ਸਿੰਘਾਂ ਨੂੰ ਪਤਾ ਲੱਗ ਸਕੇ ਕਿ ਬਾਬਾ ਜੀ ਕਿੱਥੇ ਬੈਠੇ ਹਨ। ਬਾਬਾ ਜੀ ਬੇਰੀ ਦੇ ਹੇਠ ਬੈਠ ਕੇ ਸਿਮਰਨ ਕਰਨਾ ਸ਼ੁਰੂ ਕਰ ਦਿੰਦੇ ਹਨ। ਕੁਝ ਸਮੇਂ ਬਾਅਦ ਉੱਥੋਂ ਚਰਵਾਹੇ ਲੰਘ ਰਹੇ ਹੁੰਦੇ ਹਨ, ਜੋ ਭੇਡਾਂ ਬੱਕਰੀਆਂ ਚਰਾ ਰਹੇ ਹੁੰਦੇ ਨੇ। ਉਹ ਬਾਬਾ ਜੀ ਨੂੰ ਕਹਿੰਦੇ ਹਨ ਕਿ ਬੇਰੀ ਦੇ ਹੇਠਾਂ ਉੱਠ ਜਾਓ, ਇੱਥੇ ਇੱਕ ਪ੍ਰੇਤ ਰਹਿੰਦਾ ਹੈ ਜੋ ਲੋਕਾਂ ਨੂੰ ਬਹੁਤ ਨੁਕਸਾਨ ਕਰਦਾ ਹੈ ਅਤੇ ਮਾਰ ਦਿੰਦਾ ਹੈ। ਬਾਬਾ ਜੀ ਕਹਿੰਦੇ ਹਨ, ਜਿੱਥੇ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਚੱਲਦੀ ਹੈ, ਉੱਥੇ ਆਤਮਾ ਭੂਤ ਪ੍ਰੇਤ ਕਿਸੇ ਦਾ ਕੁਝ ਨਹੀਂ ਵਿਗਾੜ ਸਕਦੇ। ਪਰ ਉਹ ਚਰਵਾਹੇ ਉੱਥੋਂ ਡਰ ਕੇ ਭੱਜ ਜਾਂਦੇ ਨੇ। ਬਾਬਾ ਜੀ ਫਿਰ ਵੀ ਭਗਤੀ ਵਿੱਚ ਲੀਨ ਹੋ ਜਾਂਦੇ ਨੇ। ਉਹ ਚਰਵਾਹੇ ਜਿਸ ਆਤਮਾ ਦੀ ਗੱਲ ਕਰਦੇ ਸੀ, ਉਹ ਕੋਈ ਹੋਰ ਨਹੀਂ, ਸਰੀਰ ਰਹਿਤ ਪ੍ਰੇਤ ਵੀਰ ਨਾਹਰ ਸਿੰਘ ਜੀ ਸੀ। ਉਹ ਆਪਦੇ ਇਲਾਕੇ ਦੇ ਭੂਤਾਂ ਪ੍ਰੇਤਾਂ ਦਾ ਮੁਖੀਆ ਸੀ। ਵੀਰ ਨਾਹਰ ਸਿੰਘ ਬਾਬਾ ਜੀ ਨੂੰ ਆਪਣੀ ਬੇਰੀ ਹੇਠ ਬੈਠਾ ਦੇਖ ਕੇ ਬਹੁਤ ਗੁੱਸੇ ਵਿੱਚ ਆਉਂਦਾ ਹੈ ਅਤੇ ਬਾਬਾ ਜੀ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸ ਦਾ ਕੋਈ ਵੀ ਵੱਸ ਨਹੀਂ ਚੱਲਦਾ। ਥੱਕ ਹਾਰ ਕੇ ਬੇਰੀ ਤੋਂ ਥੱਲੇ ਆਉਂਦਾ ਹੈ ਤੇ ਬਾਬਾ ਜੀ ਨੂੰ ਕੋਈ ਉੱਚੀ ਸ਼ਖਸੀਅਤ ਸਮਝ ਕੇ ਮਾਫੀ ਮੰਗਦਾ ਹੈ। ਫਿਰ ਬਾਬਾ ਜੀ ਨੂੰ ਕਹਿੰਦਾ ਹੈ, ਜੇਕਰ ਤੁਸੀਂ ਬਦਰੂਹਾਂ ਦੇ ਚੱਕਰ ਵਿੱਚ ਫਸੇ ਲੋਕਾਂ ਦੀ ਮਦਦ ਕਰੋ ਤਾਂ ਤੈਨੂੰ ਮੁਕਤੀ ਮਿਲ ਜਾਵੇਗੀ ਅਤੇ ਅਸੀਂ ਤੈਨੂੰ ਮਾਫ ਕਰ ਦੇਵਾਂਗੇ। ਉਸ ਤੋਂ ਬਾਅਦ ਨਾਹਰ ਸਿੰਘ ਬਾਬਾ ਜੀ ਨੂੰ ਕਹਿੰਦੇ ਹਨ, ਜਿੱਥੇ ਵੀ ਕੋਈ ਪਰਮਾਤਮਾ ਦਾ ਸਿਮਰਨ ਕਰੇਗਾ, ਉੱਥੇ ਕੋਈ ਵੀ ਭੂਤ ਪ੍ਰੇਤ ਆਪਣਾ ਅਸਰ ਨਹੀਂ ਕਰੇਗਾ। ਉਸ ਤੋਂ ਬਾਅਦ ਸਿੰਘ ਉੱਥੇ ਰੁੱਖਾਂ ਨੂੰ ਵੱਢ ਕੇ ਝੋਪੜੀਆਂ ਬਣਾ ਦਿੰਦੇ ਨੇ ਅਤੇ ਉੱਥੇ ਡੇਰਾ ਲਾ ਲੈਂਦੇ ਨੇ।
ਅਤੇ ਜਿਹੜੇ ਚਰਵਾਹੇ ਡਰ ਕੇ ਭੱਜੇ ਸੀ, ਉਹ ਵੀ ਵਾਪਸ ਆ ਕੇ ਅਤੇ ਜਦੋਂ ਨਗਰ ਵਸਿਆ ਦੇਖਦੇ ਨੇ ਤਾਂ ਹੈਰਾਨ ਹੋ ਜਾਂਦੇ ਨੇ ਅਤੇ ਲੰਗਰ ਛਕਦੇ ਨੇ ਤੇ ਫਿਰ ਜਿੱਥੇ ਵੀ ਜਾਂਦੇ ਨੇ, ਬਾਬਾ ਵਡਭਾਗ ਸਿੰਘ ਜੀ ਦੇ ਬਾਰੇ ਲੋਕਾਂ ਨੂੰ ਦੱਸਦੇ ਨੇ ਅਤੇ ਫਿਰ ਉੱਥੇ ਸੰਗਤਾਂ ਦਾ ਆਉਣਾ ਸ਼ੁਰੂ ਹੋ ਜਾਂਦਾ ਹੈ। ਬਾਬਾ ਵਡਭਾਗ ਸਿੰਘ ਜੀ ਨੇ ਕਦੇ ਵੀ ਆਪਣੇ ਆਪ ਨੂੰ ਗੁਰੂ ਕਹਾ ਕੇ ਆਪਣਾ ਪ੍ਰਚਾਰ ਨਹੀਂ ਕੀਤਾ। ਆਉਣ ਵਾਲੀ ਸੰਗਤ ਨੂੰ ਉਹ ਇੱਕ ਪਰਮਾਤਮਾ ਦੇ ਸਿਮਰਨ ਨਾਲ ਜੋੜਦੇ ਹਨ। ਫਿਰ ਆਖਰ ਬਾਬਾ ਜੀ 22 ਜਨਵਰੀ 1762 ਨੂੰ ਜੋਤੀ ਜੋਤ ਸਮਾ ਜਾਂਦੇ ਨੇ।